ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਡੀ ਅੱਜ ਮੀਟਿੰਗ ਜਿਹੜੀ ਆ ਮਹੱਲਾ ਵਾਈਜ਼ ਆ, ਗੁਰੂ ਨਾਨਕ ਮਹੱਲਾ ਪੂਹਲਾ ਰੋਡ ਦੇ ਸਾਰੇ ਵੀਰਾਂ ਦਾ ਆਉਣ ਤੇ ਬਹੁਤ ਬਹੁਤ ਜ਼ਿਆਦਾ ਧੰਨਵਾਦ। ਤੁਸੀਂ ਸਾਡੇ ਇੱਕ ਬੁਲਾਵੇ ਤੇ ਇੱਥੇ ਪਹੁੰਚੇ ਜੇ। ਅੱਜ ਸਾਰਿਆਂ ਨੂੰ ਵਿਸ਼ਾ ਪਤਾ ਹੈ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਜਿਹੜੇ ਕਿ ਖਡੂਰ ਸਾਹਿਬ ਹਲਕੇ ਤੋਂ ਚੋਣ ਲੜ ਰਹੇ ਆ, ਉਹਨਾਂ ਦੇ ਵਿਸ਼ੇ 'ਚ ਆਪਾਂ ਅੱਜ ਸਾਰੇ ਵੀਰ ਇਕੱਤਰ ਹੋਏ ਆ ਵੀ ਵੱਧ ਤੋਂ ਵੱਧ ਆਪਾਂ ਹਰ ਇੱਕ ਬੰਦੇ ਦਾ ਇਹ ਫਰਜ਼ ਆ ਵੀ ਇੱਕ ਵੀਰ ਵੀ ਘੱਟ ਤੋਂ ਘੱਟ ਦਸ ਵੋਟਾਂ ਪਵਾਵੇ ਤੇ ਵੀਹਾਂ ਜਾਣਿਆਂ ਨੂੰ ਪ੍ਰੇਰਿਤ ਕਰੇ ਅੱਗੇ ਫੇਰ ਜਾ ਕੇ ਵੀ ਆਪਣੀ ਕੌਮ ਦੀ ਪੱਗ ਨਹੀਂ ਰਹਿੰਦੀ ਜੇ ਸਾਡਾ ਵੀਰ ਅੰਮ੍ਰਿਤਪਾਲ ਜਿੱਤਦਾ ਨਹੀਂ ਆ। ਕਿਉਂਕਿ ਸਾਰੀਆਂ ਏਜੰਸੀਆਂ, ਸਾਰਾ ਜਿੰਨਾ ਵੀ ਟੁੰਬ ਲਾਣਾ, ਜਿੰਨਾ ਵੀ ਇੱਥੇ ਇਕੱਠਾ ਹੋਇਆ, ਤੁਸੀਂ ਉਹਦਾ ਸਾਰਾ ਕੁਝ ਵੇਖ ਲਿਆ ਵੀ ਕੀ ਬਣਿਆ। ਸਾਰੀਆਂ ਪਾਰਟੀਆਂ ਆਪੋ ਆਪਣਾ ਜ਼ੋਰ ਲਾਉਣ ਲੱਗ ਪਈਆਂ, ਅੱਜ ਤੋਂ ਸ਼ੁਰੂ ਹੋ ਗਿਆ ਕੰਮ। ਤੇ ਆਪਾਂ ਵੀ ਆਪਦੀ ਕੌਮ ਦੀ ਪੱਗ ਰੱਖਣੀ ਹੈ ਨੌਜਵਾਨੋ ਵੀਰੋ, ਕਿਉਂਕਿ ਜੇ ਆਪਣਾ ਵੀਰ ਹਾਰ ਗਿਆ ਨਾ ਤੇ ਇਹ ਪੱਗ ਨਹੀਂ ਆਪਣੀ ਰਹਿੰਦੀ। ਇਹ ਪੱਗ ਰੱਖਣੀ ਆ, ਇਕੱਲੇ ਅੰਮ੍ਰਿਤਪਾਲ ਦੀ ਲੜਾਈ ਨਹੀਂ ਆ, ਇਹ ਸਾਰੀ ਕੌਮ ਦੀ ਲੜਾਈ ਆ। ਇਹ ਨਾ ਕੋਈ ਸੋਚੇ ਵੀ ਅੰਮ੍ਰਿਤਪਾਲ ਨੂੰ ਬਾਹਰ ਲਿਆਉਣ ਬਾਰੇ ਹੀ ਜਿਤਾਉਣਾ ਏ, ਇਹ ਨਾ ਸੋਚੋ। ਇਹ ਤੁਹਾਡੀ ਕੌਮ ਦੀ ਪੱਤ ਨਹੀਂ ਰਹਿਣੀ ਜੇ ਆਪਾਂ ਜਿੱਤਦੇ ਨਹੀਂ ਹੋਣਾ। ਇਹ ਸਾਡਾ ਮਸਲਾ ਹੀ ਸਾਡੀ ਇੱਜ਼ਤ ਤੇ ਆਣ ਖੜਾ ਹੋਇਆ। ਇੱਕ ਜਿਹੜਾ ਸਾਨੂੰ ਲੋਕ ਵਾਰ-ਵਾਰ ਕਹਿੰਦੇ ਆ ਤੁਸੀਂ ਬੀਬੀ ਖਾਲੜਾ ਹਰਾਈ ਆ, ਅਸੀਂ ਅਣਜਾਣ ਸਾਂ, ਮੰਨਦੇ ਆ, ਅਸੀਂ ਔਨ ਰਿਕਾਰਡ ਮੰਨਦੇ ਆ ਵੀ ਅਸੀਂ ਗਲਤੀ ਕੀਤੀ ਹੋਊਗੀ ਉਦੋਂ, ਹੱਥ ਜੋੜ ਕੇ ਖਿਮਾ ਦੇ ਜਾਚ ਕੇ ਉਸ ਵੇਲੇ ਨੂੰ। ਪਰ ਜਦੋਂ ਕਹਿੰਦੇ ਜਾਗੀਏ ਉਦੋਂ ਸਵੇਰਾ, ਹੁਣ ਸਾਨੂੰ ਸੋਝੀ ਆ, ਸਾਡੇ ਕੋਲ ਸਾਡਾ ਰਾਈਟ ਆ ਵੋਟ ਦਾ। ਅਸੀਂ ਕਿਸੇ ਨਾਲ ਲੜਨਾ ਨਹੀਂ ਆ, ਕਿਸੇ ਨਾਲ ਝਗੜਨਾ ਨਹੀਂ ਆ। ਲੋਕਤੰਤਰ ਦੇ ਹਿਸਾਬ ਨਾਲ ਅਸੀਂ ਇਹ ਵੋਟ ਜਿਹੜਾ ਅਧਿਕਾਰ ਹੈ ਉਹਨੂੰ ਅਸੀਂ ਜਿੱਤਣਾ ਹੈ ਤੇ ਆਪਦੇ ਵੀਰ ਨੂੰ ਐਮਪੀ ਬਣਾ ਕੇ ਜਿਹੜਾ ਉੱਥੇ ਲੋਕ ਸਭਾ ਦੇ ਵਿੱਚ ਘੱਲਣਾ ਹੈ। ਤੁਸੀਂ ਹਰ ਇੱਕ ਘਰ ਘਰ 'ਚ ਲੀਡਰ ਜੇ, ਇਹ ਨਾ ਸੋਚੋ ਤੁਹਾਡੇ ਬਦਲੇ ਕਿਸੇ ਨੇ ਪ੍ਰਚਾਰ ਕਰਨ ਆਉਣਾ, ਕਿਸੇ ਨੇ ਨਹੀਂ ਆਉਣਾ। ਨਾ ਕੋਈ ਮੀਡੀਆ ਤੁਹਾਡੇ ਲਈ ਖਲੋਣਾ ਜੇ, ਨਾ ਕਿਸੇ ਨੇ ਤੁਹਾਡੇ ਲਈ ਪ੍ਰਚਾਰ ਕਰਨਾ ਜੇ, ਕਿਸੇ ਨੇ ਨਹੀਂ ਆਉਣਾ। ਇਹ ਫਾਈਨੈਂਸ਼ੀਅਲੀ ਵੀ ਤੁਹਾਨੂੰ ਆਪਣੇ ਆਪ ਜਿਹੜਾ ਪੈਸਾ ਲੱਗਣਾ ਆਪਣੀਆਂ ਜੇਬਾਂ 'ਚੋਂ। ਗਰੀਬ ਸਿੱਖ ਆ, ਪਰ ਜਿੰਨਾ ਸਤਿਗੁਰ ਦਾਤੇ ਨੇ ਦਿੱਤਾ ਏ ਉਹਦੇ ਵਿੱਚੋਂ ਤਿਲ ਫੁੱਲ ਲਾ ਕੇ ਆਪੋ ਆਪਣਾ ਪ੍ਰਚਾਰ ਕਰੀਏ ਤੇ ਜਿਹੜਾ ਵੀਰ ਸਾਡਾ ਵੱਡੀ ਮਾਰਜਨ ਤੇ ਜਿੱਤ ਕੇ ਆਵੇ ਤੇ ਸਤਿਗੁਰ ਸੱਚੇ ਪਾਤਸ਼ਾਹ ਦੀਆਂ ਮਿਹਰਾਂ ਵਰਤਣ। ਕਿਉਂਕਿ ਇਹ ਹੰਕਾਰੇ ਲੋਕ ਆ, ਇਹ ਕਿਸੇ ਦੇ ਸਕੇ ਨਹੀਂ। ਆਪਾਂ ਸਾਰਾ ਕੁਝ ਵੇਖ ਲਿਆ। ਨੌਜਵਾਨਾਂ 'ਚ ਜੋਸ਼ ਬਹੁਤ ਜ਼ਿਆਦਾ, ਇਹਨੂੰ ਜੋਸ਼ ਨੂੰ ਪੂਰਾ ਕਾਇਮ ਰੱਖ ਕੇ ਕਿਸੇ ਦੀਆਂ ਗੱਲਾਂ 'ਚ ਨਹੀਂ ਆਉਣਾ। ਕੋਈ ਤੁਹਾਨੂੰ ਲੱਖ ਕਵੇ, ਸਿਰਫ ਧਰਮ ਪਿਆਰਾ ਹੋਣਾ ਚਾਹੀਦਾ ਹੈ। ਮੈਂ ਵੀ ਉਹਨਾਂ 'ਚ ਆਉਣਾ ਹੈ। ਸਤਿਗੁਰ ਅੱਗੇ ਅਰਦਾਸ ਹੈ, ਸੱਚੇ ਪਾਤਸ਼ਾਹ ਸਿਰ ਜਾਵੇ ਤਾਂ ਜਾਵੇ, ਸਿਦਕੀ ਸਿਦਕ ਨਾ ਜਾਵੇ। ਮਹਾਰਾਜ ਮਿਹਰ ਕਰੀ, ਅਸੀਂ ਜਿਹੜੇ ਰਾਹ ਤੇ ਤੁਰ ਪਏ ਆ, ਅਸੀਂ ਉਹ ਰਾਹ ਤੇ ਹੁਣ ਪੂਰਾ।
ਪਹੁੰਚਣ ਤੇ ਬਹੁਤ ਬਹੁਤ ਧੰਨਵਾਦ। ਅੱਜ ਆਪਾਂ ਵੀਰ ਅੰਮ੍ਰਿਤਪਾਲ ਉਹਨਾਂ ਵਾ ਉਹਨਾਂ ਦੇ ਪ੍ਰਚਾਰ ਵਾਸਤੇ ਇਕੱਠੇ ਹੋਏ ਆ। ਇੱਕ ਸਰਕਾਰਾਂ ਨੇ ਮੁੱਦਾ ਇੱਕ ਬਣਾਇਆ ਸੀਗਾ ਵੀ ਅਸੀਂ ਨਸ਼ਾ ਖਤਮ ਕਰਾਂਗੇ।
ਹੁਣ ਆਪਣੇ ਕੋਲ ਇੱਕੋ ਇੱਕ ਸਬੂਤ ਹੈਗਾ ਕਿ ਅੰਮ੍ਰਿਤਪਾਲ ਸਿੰਘ ਨੂੰ ਫੜ ਕੇ ਉਹਨਾਂ ਨੇ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਤਾ। ਹੁਣ ਅੰਮ੍ਰਿਤਪਾਲ ਨਸ਼ੇ ਜਿਹੜੇ ਛਡਾਉਂਦਾ ਸੀਗਾ ਤੇ ਸਰਕਾਰਾਂ ਨੇ ਕੀ ਕੀਤਾ, ਇੱਕ ਸੈਂਟਰ ਖੋਲ੍ਹਤੇ ਤੇ ਗੋਲੀਆਂ ਦੇਣੀਆਂ ਚਾਲੂ ਕਰਤੀਆਂ। ਅੱਜ ਸਾਰਿਆਂ ਨੂੰ ਪਤਾ ਗੋਲੀਆਂ ਚੱਲਣ ਡਈਆਂ ਹਨ, ਹਰ ਕੋਈ ਜਾ ਕੇ ਉੱਥੇ ਗੋਲੀ ਲੈਣ ਡਿਆ। ਸਵੇਰੇ ਲੋਕ ਜਿਹੜੇ ਹੈਗੇ ਆ, ਮੱਝੀ ਸਿੰਘ ਦੇਖੋ ਜਾ ਕੇ ਉੱਥੇ ਇੱਕ ਦਿਹਾੜੀ ਤੇ ਜਾਣ ਵਾਲਾ ਬੰਦਾ ਵਾ, ਉਹ ਦਿਹਾੜੀ ਬਾਅਦ ਚ ਜਾਂਦਾ, ਪਹਿਲਾਂ ਜਾ ਕੇ ਗੋਲੀ ਲੈਂਦਾ, ਠੀਕ ਹੈ। ਇਹ ਗੋਲੀਆਂ ਦੇ ਨਾਲ ਨਸ਼ੇ ਖਤਮ ਹੋਣ ਲੱਗੇ ਆ। ਇੱਕ ਭਾਈ ਅੰਮ੍ਰਿਤਪਾਲ ਸਿੰਘ ਸੀਗਾ ਜਿਹੜਾ ਆਪਣੇ ਜੇਬ ਦੇ ਵਿੱਚੋਂ ਉੱਥੇ ਜਾ ਕੇ ਵੇਖੋ ਬਦਾਮ ਵੀ ਦਿੰਦਾ ਸੀ, ਕਾਜੂ ਵੀ ਦਿੰਦਾ ਸੀ, ਘਿਓ ਵੀ ਦਿੰਦਾ ਸੀਗਾ, ਨਸ਼ੇ ਛਡਾਉਂਦਾ ਸੀਗਾ, ਠੀਕ ਹੈ ਨਾ। ਉਹ ਇੱਕ ਮਤਲਬ ਸਿੱਖ ਕੌਮ ਵਾਸਤੇ ਕੁਝ ਕਰਨਾ ਚਾਹੁੰਦਾ ਸੀਗਾ, ਪਰ ਇਹਨਾਂ ਸਰਕਾਰਾਂ ਨੂੰ ਜਿਹੜਾ ਹਜਮ ਨਹੀਂ ਹੋਇਆ, ਇਹਨਾਂ ਨੇ ਫੜ ਕੇ ਉਹਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਭੇਜਤਾ। ਆਪਾਂ ਇੱਕ ਪੰਜਾਬ ਵਾਸਤੇ ਇੱਕ ਇਹੋ ਸ਼ਖਸੀਅਤ ਆਪਾਂ ਜਿਹੜੀ ਹੈਗੀ ਆ ਉਹ ਲੈ ਕੇ ਆਉਣੀ ਜਿਹੜੀ ਪੰਜਾਬ ਦੇ ਪੱਖ ਦੀ ਗੱਲ ਕਰੇ, ਪੰਜਾਬ ਦੇ ਹੱਕ ਦੀ ਗੱਲ ਕਰੇ, ਆਪਣੀ ਪੱਗ ਦੀ ਗੱਲ ਕਰੇ। ਇਹਨਾਂ ਸਰਕਾਰਾਂ ਨੇ ਕਦੀ ਸਾਡੀ ਪੱਗ ਦੀ ਗੱਲ ਨਹੀਂ ਜੇ ਕਰਨੀ, ਇਹਨਾਂ ਸਾਨੂੰ ਖਤਮ ਕਰਨਾ ਜੇ। ਤੇ ਜੇ ਆਪਾਂ ਪੰਜਾਬ ਨੂੰ ਬਚਾਉਣਾ ਵਾ ਤੇ ਇਹ ਆਪਾਂ ਨੂੰ ਭਾਈ ਅੰਮ੍ਰਿਤਪਾਲ ਸਿੰਘ ਨੂੰ ਜਿਤਾਉਣਾ ਪਊਗਾ। ਕੱਲੇ ਕੱਲੇ ਨੂੰ ਆਪਾਂ ਨੂੰ ਜਿਹੜਾ ਹੈਗਾ ਉਹਨਾਂ ਦਾ ਪ੍ਰਚਾਰ ਕਰਨਾ ਪਊਗਾ, ਉਹਨਾਂ ਦੇ ਹੱਕ ਦੇ ਵਿੱਚ ਖੜਨਾ ਪਊਗਾ। ਚਾਹੇ ਕੋਈ ਕੁਝ ਵੀ ਬੋਲੇ, ਬਥੇਰਾ ਲੋਕਾਂ ਨੇ ਬੋਲਣਾ ਜੇ, ਉਹਨਾਂ ਦੀਆਂ ਸੁਣਨੀਆਂ ਵੀ ਪੈਣੀਆਂ ਜੇ। ਪਰ ਮੇਰੀ ਹੱਥ ਜੋੜ ਕੇ ਬੇਨਤੀ ਆ ਵੀ ਜੇ ਪੰਜਾਬ ਬਚਾਉਣਾ ਜੇ ਤੇ ਅੱਜ ਆਪਾਂ ਨੂੰ ਹਾਂ ਦਾ ਨਾਅਰਾ ਜਿਹੜਾ ਭਾਈ ਅੰਮ੍ਰਿਤਪਾਲ ਵਾਸਤੇ ਜਿਹੜਾ ਹੈਗਾ ਮਾਰਨਾ ਪਊਗਾ। ਬੋਲੇ ਸੋ ਨਿਹਾਲ,
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ।
ਤੇ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਦਾ ਜਿਹੜਾ ਸਾਡੇ ਛੋਟੇ ਜਿਹੇ ਸੱਦੇ ਤੇ ਸਾਰੇ ਵੀਰ ਪਹੁੰਚੇ ਆ। ਵਾਰਡ ਨੰਬਰ ਤੇਰਾਂ ਤੇ ਨਗਰ ਪੂਹਲਾ ਤੋਂ ਸਰਦਾਰ ਜਗਰੂਪ ਸਿੰਘ ਹੋਣੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਬਹੁਤ ਵਧੀਆ ਵਿਚਾਰ ਤੇ ਆ ਵੀਰ ਆਪਣੇ ਰਾਜਵੀਰ ਡਿਪਟੀ ਸਾਹਿਬ ਨੇ ਵੀ ਤੇ ਜਗਰੂਪ ਸਿੰਘ ਨੇ ਵੀ। ਗੱਲਾਂ ਜ਼ਿਆਦੀਆਂ ਨਹੀਂ ਕਰਨੀਆਂ, ਇਹੋ ਹੀ ਗੱਲਾਂ ਵਾ ਵੀ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕੱਢੋ, ਜਿੱਤ ਜਿਤਾ ਕੇ ਵੱਧ ਤੋਂ ਵੱਧ ਵੋਟਾਂ ਪਾ ਕੇ ਜਿਤਾ ਕੇ ਬਾਹਰ ਲਿਆਓ। ਤੇ ਇੱਕ ਧੰਨਵਾਦ ਕਰਨਾ ਭਾਈ ਹਰਪਾਲ ਸਿੰਘ ਬਲੇਰ ਦਾ, ਜਿਨ੍ਹਾਂ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਹੱਕ ਵਿੱਚ ਆਪਣੀ ਸੀਟ ਛੱਡੀ ਹੋਈ ਆ, ਉਹਨਾਂ ਦੇ ਨਾਂ ਦਾ ਇੱਕ ਜੈਕਾਰਾ ਛੱਡੋ। ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਸੀਮ ਜਾਵੀ ਨਾ ਲਈ।
ਅੱਜ ਜਿਹੜੀ ਇਹ ਮੀਟਿੰਗ ਹੋਈ ਹੈ, ਚੱਲ ਰਹੀ ਹੈ ਸਾਡੀ, ਇਹ ਸਾਡੇ ਲਈ ਜ਼ਰੂਰੀ ਆ, ਕਿਉਂਕਿ ਜਿਹੜੀਆਂ ਸਰਕਾਰਾਂ ਆਉਂਦੀਆਂ ਨਾ, ਜਦੋਂ ਹੋਂਦ 'ਚ ਨਹੀਂ ਹੁੰਦੀਆਂ ਉਦੋਂ ਕੁਝ ਉਹਨਾਂ ਦੇ ਕੁਝ ਹੋਰ ਗੱਲਾਂ ਹੁੰਦੀਆਂ, ਤੇ ਜਦੋਂ ਆ ਜਾਂਦੀਆਂ ਕੁਝ ਹੋਰ ਹੁੰਦੀਆਂ। ਇਹ ਅਸੀਂ ਕਿਸੇ ਪਾਰਟੀ ਦੀ ਮਦਦ ਨਹੀਂ ਕਰਨੀ, ਕਿਸੇ ਬੰਦੇ ਦੀ ਮਦਦ ਨਹੀਂ ਕਰਨੀ, ਅਸੀਂ ਇਹ ਮਦਦ ਆਪਣੇ ਆਪ ਦੀ ਮਦਦ, ਕਿਉਂਕਿ ਜੇ ਅਸੀਂ ਆਪਣੇ ਧੀਆਂ ਪੁੱਤ ਬਚਾਉਣੇ ਆ ਨਾ, ਜੇ ਆਉਣ ਵਾਲੀ ਪੀੜ੍ਹੀ ਬਚਾਉਣੀ ਆ, ਤੇ ਫੇਰ ਸਾਨੂੰ ਆਪਣੇ ਯੋਧਿਆਂ ਨੂੰ ਬਾਹਰ ਲਿਆਉਣਾ ਪੈਣਾ ਆ। ਤੇ ਅੱਜ ਇੱਕ ਮੌਕਾ ਵਾ, ਇੱਥੋਂ ਕਰੀ ਆਪਾਂ ਸ਼ੁਰੂਆਤ ਵੀਰ ਅੰਮ੍ਰਿਤਪਾਲ ਅੰਮ੍ਰਿਤਪਾਲ ਜੀ ਨੂੰ, ਖਾਲਸਾ ਜੀ ਨੂੰ ਬਾਹਰ ਲਿਆਉਣ ਦੀ। ਤੇ ਇਹ ਜਿਹੜੀ ਲੜੀ ਆਪਾਂ ਟੁੱਟਣ ਨਹੀਂ ਦੇਣੀ। ਇਹ ਜ਼ਿੰਮੇਵਾਰੀ ਜਿਹੜੀ ਆ ਆਮ ਬੰਦੇ ਤੇ ਪਈ ਆ, ਆਪਣੇ ਤੇ ਪਈ ਆ, ਇਹ ਸਾਨੂੰ ਨਿਭਾਉਣੀ ਪੈਣੀ ਜੇ ਤੇ ਰਲ ਮਿਲ ਕੇ ਨਿਭਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।